ਸ਼ਹਿਰ ਵਰਿੰਦਾਵਨ ਜੀ, ਅੱਜ 13 ਜੁਲਾਈ, ਦਿਨ ਐਤਵਾਰ ਤੇ ਟਾਈਮ 8:45 ਦਾ ਹੋ ਗਿਆ। ਤੇ ਇੱਧਰ ਹਰਪਾਲ ਹੋਣੀ ਥੱਕੇ ਟੁੱਟੇ ਹੋਏ ਆ ਰਾਤ ਦੇ, ਤੁਹਾਨੂੰ ਪਤਾ ਹੀ ਆ ਬਾਈ, ਪਿਛਲੀ ਵੀਡੀਓ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਹੀ ਆ। ਤੇ ਥੋੜਾ ਜਿਹਾ ਨੌਜਵਾਨ ਆਸੇ-ਪਾਸੇ ਹੋ ਗਏ ਸੀ ਵੀਡੀਓ ਪਾਉਣ ਦਾ ਕਰਕੇ, ਤੇ ਚਾਹ ਤੇ ਫੇਰ ਇਕੱਠੇ ਹੋ ਗਏ ਆ। ਤੇ ਸੰਦੀਪ ਬਾਈ ਉਧਰ ਖੜਾ ਗਾ, ਤੇ ਨਿਸ਼ੂ ਮਾੜਾ ਜਿਹਾ ਦੱਸ ਦਿਓ ਕਿੱਥੇ ਹੈਗਾ।
ਨਿਸ਼ੂ ਸ਼ੁਭਮ ਬਾਈ ਦੇ ਰੂਮ 'ਚ ਆ।
ਆਪਦੇ ਦੋਸਤ ਦੇ ਬਾਈ ਕਮਰੇ 'ਚ ਸੁੱਤਾ ਪਿਆ ਗਾ। ਤੇ ਸੰਦੀਪ ਜੀ, ਸੰਦੀਪ।
ਹਾਂਜੀ ਬਾਈ ਜੀ, ਉਹ ਥੋੜਾ ਨਾ ਵੀਡੀਓ 'ਚ ਐਡੀਟਿੰਗ ਕੀਤੀ ਜੇ ਤੇ ਉਹ ਥੰਬਨੇਲ ਜਿਹਾ ਲਾਈ ਜਾਂਦਾ, ਸੈੱਟ ਕਰੀ ਜਾਂਦਾ।
ਅੱਛਾ ਅੱਛਾ।
ਤੁਹਾਨੂੰ ਪਤਾ ਫੋਨ 'ਚ ਆਪਣਾ ਇੱਕ ਹੀ ਕੰਮ ਰਹਿ ਗਿਆ।
ਸਰੀਰ ਠੀਕ ਹੈ?
ਸਰੀਰ ਓਕੇ ਹੈ, ਵਾਹਿਗੁਰੂ ਦੀ ਕਿਰਪਾ, ਚੜ੍ਹਦੀ ਕਲਾ ਮਾਹੌਲ। ਬਸ ਆਪਣਾ ਫੋਨ ਤੇ ਇੱਕ ਹੀ ਕੰਮ ਹੈ, ਵੀਡੀਓ ਬਣਾਉਣੀ ਹੈ ਤੇ ਵੀਡੀਓ ਅਪਲੋਡ ਕਰਨੀ ਹੈ, ਤੇ ਬਸ ਆਹੀ ਕੰਮ ਰਹਿ ਗਿਆ ਆਪਣੇ ਫੋਨ ਤੇ। ਇਹ ਤੋਂ ਇਲਾਵਾ ਆਪਾਂ ਫੋਨ 'ਚ ਕਿੰਤੂ ਪਰੰਤੂ ਵੀ ਨਹੀਂ ਦੇਖ ਸਕਦੇ। ਜੇ ਕਿੰਤੂ ਪਰੰਤੂ ਦੇਖਦੇ ਹਾਂ ਤੇ ਡਾਟੇ ਦੀ ਦਿੱਕਤ ਰਹਿੰਦੀ ਹੈ, ਫਿਰ ਉਹਦੇ ਅੰਦਰ ਵੀਡੀਓ ਬਣਾਉਣੀ ਹੁੰਦੀ ਹੈ।
ਕਿੰਤੂ ਪਰੰਤੂ ਵਾਲਾ ਟਾਈਮ ਹੀ ਹੈ ਨਹੀਂ, ਜਿਹੜੇ ਹਿਸਾਬ ਨਾਲ ਰਾਤ ਦੇ ਉੱਲੂ ਬਣੇ ਪਏ ਹੈਗੇ।
ਰਾਤ ਮੈਂ ਇੱਕ ਇੱਕ ਘੰਟਾ ਸੌ ਲਏ ਸੀ, ਮੈਂ ਤਾਂ ਇੱਕ ਇੱਕ ਘੰਟਾ ਵੀ ਨਹੀਂ ਸੁੱਤਾਗਾ।
ਜਾਗ ਜਾਗ ਕੇ।
ਤੇ ਹੁਣ ਮੈਂ ਆਪ ਹੀ ਕਹਿ ਦੇਣਾ ਵੀ ਮੇਰੀ ਸਤਿ ਸ੍ਰੀ ਅਕਾਲ ਬਿੱਟੂ ਬਾਈ ਰਹਿ ਗਈ ਸੀਗੀ।
ਠੀਕ ਹੈ, ਠੀਕ।
ਯਾਦ ਆ ਗਿਆ?
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਬਾਈ ਪੁੱਛਦੇ ਰਹਿੰਦੇ, ਬਾਈ ਠੀਕ ਹੋ? ਹਾਂਜੀ ਬਾਈ, ਆਪਾਂ ਵੀ ਸਾਰੇ ਠੀਕ ਹਾਂ। ਤੇ ਅੱਜ ਵਰਿੰਦਾਵਨ ਸ਼ਾਇਦ ਸਾਡਾ ਲਾਸਟ ਦਿਨ ਹੋਊਗਾ ਜੀ। ਅੱਜ ਸ਼ਾਇਦ ਆਪਾਂ ਇੱਥੋਂ ਨਿਕਲ ਚੱਲੀਏ ਪਿੱਛੇ ਮਥੁਰਾ ਵੱਲ ਨੂੰ। ਤੇ ਜਿਹੜਾ ਜਿਹੜਾ ਵੀ ਰਾਹ ਆਇਆ ਤੁਹਾਡੇ ਨਾਲ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੇ ਚਲੋ ਮਿਲਦੇ ਆਂ ਫਿਰ ਮਥੁਰਾ ਵਾਲੇ ਰਾਹਾਂ ਤੇ। ਸਤਿ ਸ੍ਰੀ ਅਕਾਲ ਜੀ।
ਠੀਕ ਆ ਬਾਈ ਜੀ, ਠੀਕ ਆ, ਠੀਕ ਆ ਜੀ। ਟਾਈਮ ਬਾਈ 11 ਵੱਜ ਗਏ ਤੇ ਇਹ ਬਾਈ ਉਹ ਕਮਰਾ ਨਿਸ਼ੂ ਬਾਈ ਦੇ ਮਿੱਤਰ ਦਾ। ਨਿਸ਼ੂ ਬਾਈ ਦਾ ਮਿੱਤਰ ਵੀ ਇੱਥੇ ਆਇਆ ਹੋਇਆ ਵਰਿੰਦਾਵਨ ਦੇ ਵਿੱਚ। ਤੇ ਬਾਈ ਨਹਾ ਨੂਹ ਲਏ ਵਧੀਆ ਹਨਾ, ਕੱਪੜੇ ਕੁੱਪੜੇ ਬਦਲ ਲਏ, ਮਾੜਾ ਜਿਹੜਾ ਸੁਸਤੀ ਸਸਤੀ ਜੀ ਸੀਗੀ ਲਾਹ ਲਈ, ਜਿਹੜੀ ਥਕਾਵਟ ਜੀ ਸੀਗੀ ਨਹਾ ਕੇ ਨਾ ਉਹ ਠੀਕ ਹੋ ਗਿਆ, ਸਰੀਰ ਜਿਹਾ ਵਧੀਆ ਹੋ ਗਿਆ। ਤੇ ਐਦਾਂ ਦਾ ਕਮਰਾ ਬਾਈ ਜਿਹੜਾ ਇਹ ਵਰਿੰਦਾਵਨ ਦੇ ਵਿੱਚ 600 ਰੁਪਏ 'ਚ ਵੀ ਮਿਲ ਜਾਂਦਾ ਵਾ। ਇਹਦਾ ਕਿਰਾਇਆ ਹੈਗਾ 600 ਰੁਪਇਆ ਇੱਕ ਰਾਤ ਦਾ ਬਾਈ। ਤੇ ਏਸੀ ਵਧੀਆ ਲੱਗਿਆ ਹੈਗਾ ਤੇ ਬਾਥਰੂਮ ਵੀ ਹੈ ਵਿੱਚ, ਵਧੀਆ ਗੱਲਬਾਤ ਆ, ਸਾਫ ਸੁਥਰਾ ਕਮਰਾ ਹੈਗਾ, ਵਧੀਆ ਬੈੱਡ ਆ। ਤੇ ਐਸੇ ਦੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੇਖਦੇ ਆਂ ਜੀ ਫਿਰ ਕਿੱਧਰ ਨੂੰ ਚੱਲੀਏ, ਹਜੇ ਕੋਈ ਰਾਏ ਮਸ਼ਵਰਾ ਜਿਹਾ ਮੁੰਡਿਆਂ ਦਾ ਜਿਹੜਾ ਹੋਇਆ ਨਹੀਂਗਾ। ਅੱਜ ਆਪਾਂ ਜਾ ਰਹੇ ਹਾਂ ਬਾਈ ਵਰਿੰਦਾਵਨ ਦੇ ਨਿਧੀਵਨ ਚ, ਤੇ ਉੱਥੇ ਕਹਿੰਦੇ ਭਗਵਾਨ ਸ਼੍ਰੀ ਕ੍ਰਿਸ਼ਨ ਤੇ ਰਾਧਾ ਰਾਣੀ 7 ਵਜੇ ਤੋਂ ਬਾਅਦ ਉਹਨਾਂ ਦੀ ਕਹਿੰਦੇ ਰਾਸ ਲੀਲਾ ਹੁੰਦੀ ਹੈਗੀ। ਇਹ ਬਾਈ ਇੱਕ ਜੰਗਲ ਦੇ ਵਿੱਚ ਹੈਗਾ ਤੇ ਲੋਕਾਂ ਦਾ ਇਹ ਮੰਨਣਾ ਵੀ ਅੱਜ ਵੀ ਜਿਹੜੀ ਉਹ ਰਾਸ ਲੀਲਾ ਹੁੰਦੀ ਹੈਗੀ, ਭਗਵਾਨ ਸ਼੍ਰੀ ਕ੍ਰਿਸ਼ਨ ਤੇ ਰਾਧਾ ਰਾਣੀ ਅੱਜ ਵੀ ਉੱਥੇ ਰਾਸ ਲੀਲਾ ਕਰਦੇ ਹੈਗੇ। ਤੇ 7 ਵਜੇ ਤੋਂ ਬਾਅਦ ਜੋ ਵੀ ਬੰਦਾ ਬਾਈ ਉਹ ਰਾਸ ਲੀਲਾ ਦੇਖ ਲੈਂਦਾਗਾ, ਉਹ ਜਿਉਂਦਾ ਨਹੀਂ ਬਚਦਾਗਾ। ਤੇ ਕਿਹੜੀ ਜਗ੍ਹਾ ਕਿੱਥੇ ਜੇ ਪੈ ਜਾਂਦੀ ਹੈ ਵਰਿੰਦਾਵਨ ਚ ਹਨਾ, ਤੇ ਕੀ ਗੱਲਬਾਤ ਹੈ, ਆਪਾਂ ਸਾਰਾ ਅੱਜ ਦੇਖ ਕੇ ਆਉਣੇ ਆਗੇ ਤੇ ਤੁਹਾਡੇ ਨਾਲ ਇਹ ਸਾਰਾ ਕੁਝ ਸਾਂਝਾ ਕਰਾਂਗੇ। ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਤੇ ਅੱਜ ਆਪਣੇ ਨਾਲ ਸੰਦੀਪ, ਵੈਸੇ ਅੱਜ ਕਿਉਂ ਰੋਜ਼ ਹੀ ਹੁੰਦਾਗਾ, ਤੇ ਵੀ ਵੈਸੇ ਆਪਣੇ ਦੋ ਸਾਥੀ ਉੱਥੇ ਪਏ ਹੈਗੇ ਤੇ ਆਪਾਂ ਤੇ ਸੰਦੀਪ ਬਾਈ ਚੱਲੇ ਆਂਗੇ। ਚੱਲੀਏ ਸੰਦੀਪ?
ਹਾਂਜੀ ਹਾਂਜੀ ਬਾਈ, ਚੱਲੋ ਚਲੋ।
ਚਲੋ। ਨਿਧੀਵਨ ਜਾਣ ਤੋਂ ਪਹਿਲਾਂ ਬਾਈ ਕੁਛ ਖਾ ਪੀ ਲੱਗੇ, ਭੁੱਖ ਬੜੀ ਲੱਗੀ ਪਈ ਆ ਸਵੇਰ ਦੀ। ਤੇ ਆ ਕੇਲੇ ਆ ਜੀ ਤੇ ਅੱਧੀ ਕਿਲੋ ਦੁੱਧ ਲਿਆਗਾ। ਸੰਦੀਪ ਨਾਲ ਹੈ ਜੀ, ਕੇਲੇ ਖਾਵਾਂਗੇ ਤੇ ਦੁੱਧ ਪੀਵਾਂਗੇ, ਵਧੀਆ ਐਨਰਜੀ ਜੀ ਸਰੀਰ ਚ ਆ ਜਾਊਗੀ। भाई साहब हेलो जी, क्या हाल है जी, ठीक हो? जो निधिवन है उसका क्या थोड़ा बहुत पता है, क्या इतिहास है जी?
निधिवन में?
हाँ जी।
निधिवन में मंदिर है, रात को ठाकुर जी आज भी आते हैं।
रात को ठाकुर जी आज भी आते हैं?
हाँ, डेली।
और ऐसे भी सुनने में आया भी जो 7 बजे के बाद कोई नहीं जा सकता वहाँ।
कोई भी सौदा नहीं, 7 बजे नहीं, 9-10 बजे के बाद में कोई नहीं जा सकता अंदर।
10 बजे के बाद। वहाँ तुलसी के पेड़ हैं?
तुलसी के पेड़ हैं बहुत है, वृक्ष अंदर बहुत हैं वृक्ष।
ठीक है, अब तो जा सकते हैं दिन में?
हाँ, दिन में खूब जा सकते हो,
ठीक है जी, शुक्रिया जी।
दिन में खूब जा सकते हो और घूम सकते हो दिन भर। रात को जब रात्रि के समय उसमें पंछी भी नहीं रहता है।
पंछी भी नहीं कोई रहता। ठीक।
ये जितने बंदर वगैरह जो रहते हैं दिन में, वो सब रात को निकल जाते हैं बाहर,
हाँ जी, अच्छा। तो और
उसके अंदर कोई भी नहीं मिलेगा। जो भोग प्रसाद रात को रख के आओगे ना, वो सब थोड़ा बहुत खवा मिलेगा, इधर उधर बिखरा हुआ मिलेगा, एक जगह नहीं मिलेगा कोई भी सौदा वहाँ।
हाँ जी, जो प्रसाद रखा हुआ।
हाँ।
चलो हम देख कर आते हैं। ठीक है। ਲਓ ਜੀ, ਹੈ ਪਹੁੰਚ ਗਏ ਬਾਈ ਆਪਾਂ ਨਿਧੀਵਨ ਲਾਲ ਕੁੰਡ ਮੰਦਿਰ ਦੇ ਵਿੱਚ ਸਾਹਮਣੇ। ਤੇ ਪਰ ਮਾੜੀ ਕਿਸਮਤ ਬਾਈ, ਗੇਟ ਬੰਦ ਹੈਗਾ। ਮੰਦਿਰ ਸਵੇਰੇ ਬਾਈ 5 ਵਜੇ ਕਹਿੰਦੇ ਖੁੱਲ ਜਾਂਦਾਗਾ ਤੇ 12:30 ਬੰਦ ਹੋ ਜਾਂਦਾਗਾ। ਤੇ ਆਪਾਂ ਪਹੁੰਚਾਂਗੇ 12:36 ਤੇ, 6 ਮਿੰਟ ਲੇਟ ਹੋ ਗਏ, ਨਹੀਂ ਤਾਂ ਆਪਾਂ ਅੰਦਰ ਐਂਟਰ ਹੋ ਜਾਂਦੇ। ਤੇ ਹੁਣ ਬਾਈ ਇੱਕ ਇੱਥੇ ਬਾਈ ਨਾਲ ਗੱਲਬਾਤ ਕੀਤੀ ਹੈ, ਕਹਿੰਦਾ ਮਗਰ ਦੀ ਕੋਈ ਰਾਹ ਜਾਂਦਾਗਾ ਤੇ ਆਪਾਂ ਨੂੰ ਉਧਰ ਦੀ ਲੈ ਕੇ ਜਾਂਦਾ। ਕੁਛ ਆਪਾਂ ਥੋੜੇ ਜਿਹੇ ਨੂੰ ਪੈਸੇ ਦੇਣੇ ਹੈਗੇ ਤੇ ਆਪਾਂ ਉਹ ਚੀਜ਼ ਫਿਰ ਦੇਖ ਕੇ ਆਉਣੇ ਜਿਹੜੀ ਗੱਲਬਾਤ ਹੈਗੀ ਆ ਭਾਈ।
ਮੰਦਰ।
हाँ, छीन के भाग जाते हैं। लेके भागे ना। हाँ। ਰਾਧੇ ਰਾਧੇ।
ਰਾਧੇ ਰਾਧੇ ਜੀ, ਰਾਧੇ ਰਾਧੇ। ਇਹ ਆ ਬਾਈ ਉਹ ਗਲੀਆਂ, ਜਦੋਂ ਮੰਦਿਰ ਦਾ ਗੇਟ ਬੰਦ ਹੋ ਜਾਂਦਾ ਤੇ ਇੱਥੋਂ ਦੇ ਜਿਹੜੇ ਲੋਕਲ ਲੋਕ ਹੁੰਦੇ ਹੈਗੇ, ਉਹ ਆਪਾਂ ਨੂੰ ਇੱਧਰ ਉੱਧਰ ਦੀ ਫਿਰ ਲੈ ਕੇ ਜਾਂਦੇ ਆ, ਇਹਨਾਂ ਨੂੰ ਪਤਾ ਹੁੰਦਾ ਸਾਰੀ ਗੱਲਬਾਤ ਦਾ। ਤੇ ਚੱਲਦੇ ਆ ਆਪਾਂ, ਆ ਬਾਈ ਆਪਾਂ ਨੂੰ ਲੈ ਕੇ ਜਾ ਰਿਹਾ ਹੈਗਾ।
मेरे साथ वाले इधर आ जाओ। वो कृष्ण जी का घर है, नंद जी का घर। भगवान कृष्ण मथुरा को जन्म लिया और वृंदावन को आकर के यहाँ बैठे हुए अपने परिवार को लेके। तो भगवान कृष्ण जी इसी जगह से चार धाम को गया भारत में, जगन्नाथ, बद्रीनाथ, द्वारका, रामेश्वरम। नाम सुना होगा। ये उन्हीं का चार धाम का घर है।
ऐसे ही देखोगे।
एक पेड़ वृंदावन लगा, डाल गई जगन्नाथ, और फूल से फूले द्वारका, फल लगा बद्रीनाथ। भगवान कृष्ण बोले माता यशोदा से, वृंदावन को कुंज गली में गोपियां सिर पे मटकी बेचने माखन खाती थी, उनका माखन खा के कृष्ण जी बैठे हुए अंदर। तो यहाँ से दो वस्तु मिलती हैं। निधवन का जो पेड़ देखोगे तुलसियों के, तुलसी की लकड़ी के 5 मोती मिलते हैं प्रसाद के साथ में। उसको लाल कपड़े में रखना पूजा की जगह, घर में दुकान वगैरह करते हो दुकान में प्रसाद मिलेगा, सबको बांटना। ये वृंदावन का साक्षी है। पूछेंगे लोग वृंदावन के, वृंदावन का क्या निशानी है? तुलसी की लकड़ी और जमुना जी का मिट्टी, ये दोनों चीज ले जाके थोड़ा थोड़ा लाल कपड़े में रखना पूजा की जगह। ये साक्षी है वृंदावन की।
ਇਧਰਲੇ ਪਾਸੇ ਬਾਈ ਜਿਹੜੇ ਆ ਸਾਰੇ ਲੋਕ ਖੜੇ ਆ, ਸੰਗਤਾਂ ਖੜੀਆਂ ਨੇ ਹਨਾ, ਤੇ ਇਹ ਵੀ ਆਪਣੇ ਵਾਂਗੂ ਹੀ ਆਏ ਆ, ਜਦੋਂ ਮੰਦਿਰ ਬੰਦ ਹੋ ਗਿਆ ਤੇ ਇੱਧਰ ਦੀ ਆਏ ਆ ਇਹ। ਇੱਥੋਂ ਦੀ ਬਾਈ ਸਾਰਾ ਕੁਝ ਦਿਖਦਾਗਾ। ਹੋਈ ਸੰਦੀਪ ਮਾੜਾ ਜਿਹਾ ਬਾਈ ਸਾਈਡ ਤੇ, ਆਹ ਦੇਖੋ, ਇਹ ਆ ਬਾਈ ਵਰਿੰਦਾਵਨ। ਇਹ ਜਿਹੜੇ ਬਾਈ ਤੁਸੀਂ ਸਾਰੇ ਦਰਖਤ ਦੇਖੀ ਜਾਂਦੇ ਹੋ ਨਾ, ਇਹ ਬਾਈ ਤੁਲਸੀ ਦੇ ਹੈਗੇ, ਜਿਹੜੀ ਆਪਾਂ ਕੱਲ ਗੱਲ ਕੀਤੀ ਸੀ ਵੀ 10-12 ਕਿਲੋਮੀਟਰ ਦੇ ਏਰੀਏ 'ਚ ਜਿਹੜਾ ਇਹ ਫੈਲਿਆ ਹੋਇਆ ਸੀਗਾ ਜੰਗਲ, ਇਹ ਉਹੀ ਆ। ਇਹਦੀ ਕੁਛ ਨਿਸ਼ਾਨੀ ਰੱਖੀ ਗਈ ਆ। ਤੇ ਸਾਹਮਣੇ ਬਾਈ ਉਹ ਹੈਗਾਗਾ ਮੰਦਿਰ, ਜਿਹੜਾ ਆਪਾਂ ਗੇਟ ਬੰਦ ਸੀ ਉੱਥੋਂ ਮੁੜ ਕੇ ਆਏ ਆ, ਸਾਹਮਣੇ ਉਹ ਆ। ਕੁਛ ਸੰਗਤਾਂ ਅੰਦਰ ਵੀ ਫਿਰਦੀਆਂ ਜਿਹੜੀਆਂ ਪਹਿਲਾਂ ਦੀਆਂ ਗਈਆਂ ਹੋਈਆਂ ਨੇ। ਤੇ ਇੱਥੇ ਬਾਈ ਕਹਿੰਦੇ 7:30 ਤੋਂ ਬਾਅਦ ਕੋਈ ਨਾ ਕੋਈ ਅੰਦਰ ਬੰਦਾ ਤੇ ਨਾ ਕੋਈ ਜਾਨਵਰ, ਬਾਂਦਰ ਵਗੈਰਾ ਵੀ ਸਾਰੇ ਬਾਹਰ ਆ ਜਾਂਦੇ ਆ। ਤੇ ਬਾਈ ਜਿਹੜਾ ਪ੍ਰਸ਼ਾਦ ਰੱਖਿਆ ਹੁੰਦਾ ਨਾ ਇੱਥੇ ਚੜਾਉਣ ਵਾਸਤੇ ਹਨਾ, ਤੇ ਉਹ ਵੀ ਆਸੇ-ਪਾਸੇ ਹੋਇਆ ਪਿਆ ਹੁੰਦਾ। ਤਾਂ ਹੀ ਬਾਈ ਇੱਥੋਂ ਦੇ ਲੋਕ ਕਹਿੰਦੇ ਹੈਗੇ ਭਗਵਾਨ ਸ਼੍ਰੀ ਕ੍ਰਿਸ਼ਨ ਤੇ ਰਾਧਾ ਰਾਣੀ ਰਾਤ ਨੂੰ ਖੁਦ ਇੱਥੇ ਆਉਂਦੇ ਹੈਗੇ। ਤੇ ਬਾਕੀ ਬਈ ਆਪਣਾ ਕੋਈ ਵਹਿਮ ਭਰਮ ਜਿਹੜਾ ਫੈਲਾਉਣ ਵਾਲਾ ਕੋਈ ਗੱਲਬਾਤ ਨਹੀਂ ਹੈਗੀ ਵੀ ਆਪਾਂ ਕੋਈ ਇਦਾਂ ਦੇ ਵਹਿਮ ਭਰਮ ਫੈਲਾਈਏ ਭਾਈ ਰਾਤ ਨੂੰ ਇੱਥੇ ਐਂ ਹੋ ਜਾਂਦਾ, 7 ਵਜੇ ਤੋਂ ਬਾਅਦ ਜੇ ਕੋਈ ਜਾਊਗਾ ਤਾਂ ਐਂ ਹੋ ਜਾਂਦਾਗਾ। ਬਈ ਆਪਣਾ ਮਕਸਦ ਹੁੰਦਾਗਾ ਵੀ ਸ਼ਹਿਰ 'ਚ ਕੋਈ ਪਿੰਡ 'ਚ ਜਿਹੜੀਆਂ ਵੀ ਗੱਲਾਂ ਬਾਤਾਂ ਹੁੰਦੀਆਂ, ਲੋਕ ਉੱਥੋਂ ਦੇ ਮੰਨਦੇ ਹੈਗੇ ਹਨਾ ਬਾਈ, ਕੀ ਹੁੰਦਾ ਕੀ ਨਹੀਂ ਹੁੰਦਾ ਗਾ, ਵੀ ਉੱਦਾਂ ਉਹ ਚੀਜ਼ਾਂ ਨੂੰ ਦਿਖਾਉਣਾ ਵੀ ਭਾਈ ਆਹ ਸ਼ਹਿਰ 'ਚ ਆਹ ਹੋਈ ਜਾਂਦਾ ਗਾ, ਆਹ ਗੱਲਬਾਤ ਹੈਗੀ। ਤੇ ਵਹਿਮ ਭਰਮ ਵਾਲੀ ਬਾਈ ਕੋਈ ਗੱਲ ਨਹੀਂ ਹੈਗੀ। ਜਿੱਦਾਂ ਦੀ ਕੋਈ ਗੱਲਬਾਤ ਹੁੰਦੀ ਹੈਗੀ, ਆਪਾਂ ਉੱਦਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਵੇਂ ਆਪਣੇ ਪੰਜਾਬ 'ਚ ਇੱਕ ਭਗਤੇ ਭਾਈ ਕੇ ਭੂਤਾਂ ਵਾਲਾ ਖੂਹ ਆ, ਜਿਹੜਾ ਰਾਤੋਂ ਰਾਤ ਭੂਤਾਂ ਨੇ ਚਿਣਿਆ ਸੀਗਾ ਹਨਾ, ਉਸ ਲੋਟਾਂ ਗੱਲਾਂ ਬਾਤਾਂ ਜਦੋਂ ਹੁੰਦੀਆਂ ਬਾਈ, ਤੇ ਉਹ ਫਿਰ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਭਾਈ ਇਸ ਸ਼ਹਿਰ 'ਚ ਆਹ ਗੱਲਬਾਤ ਵੀ ਹੁੰਦੀ ਹੈਗੀ, ਵੀ ਆਹ ਇਤਿਹਾਸਿਕ ਮੰਦਿਰ ਹੈ, ਆਹ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਕੁਛ ਵੀ ਹੈਗਾ, ਜੋ ਵੀ ਆ ਲੱਲਾ ਭੱਬਾ ਸਾਰਾ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਹਾਂ। ਨਿਧੀਵਨ ਬਾਈ ਆਪਾਂ ਮੰਦਿਰ 'ਚ ਤਾਂ ਨਹੀਂ ਜਾ ਸਕੇ, ਪਰ ਜਿਹੜੇ ਆ ਬਾਈ ਆਪਾਂ ਨੂੰ ਲੈ ਕੇ ਗਏ ਹਨਾ, ਗਲੀਆਂ ਜੀਆਂ ਵਿੱਚ ਦੀ, ਇੱਕ ਦੋ ਗਲੀਆਂ ਜੀਆਂ ਵਿੱਚ ਦੀ, ਤੇ ਆਪਾਂ ਉਧਰ ਦੀ ਜਿਹੜਾ ਉਹ ਦੇਖ ਲਿਆ ਆਪਾਂ ਸਾਰੇ, ਉਹ ਤੁਲਸੀ ਦੇ ਬੂਟੇ ਲੱਗੇ ਹੋਏ ਸੀਗੇ, ਉਹ ਜਿਹੜੀ ਉਹਨਾਂ ਦੀ ਨਿਸ਼ਾਨੀ ਰੱਖੀ ਹੋਈ ਹੈਗੀ। ਤੇ ਪਹਿਲਾਂ ਜਿਹੜਾ ਉਹ ਜੰਗਲ ਹੁੰਦਾ ਸੀਗਾ 10-12 ਕਿਲੋਮੀਟਰ ਦੇ ਏਰੀਏ 'ਚ ਸਾਰਾ, ਉਦੋਂ ਤੁਲਸੀ ਸੀਗਾ ਉਹ। ਤੇ ਇੱਕ ਗੱਲ ਹੋਰ ਬਾਈ, ਜਿਹੜੇ ਆ ਲੈ ਕੇ ਜਾਂਦੇ ਆ ਨਾ ਸਾਥੋਂ, ਇਹਨਾਂ ਨੇ ਪਹਿਲਾਂ ਇੱਕ ਜਣੇ ਦਾ 100 ਰੁਪਈਆ ਮੰਗਦਾ ਸੀ, ਫਿਰ ਦੋਨਾਂ ਜਣਿਆਂ ਨੂੰ 100 ਰੁਪਏ ਦੇ ਵਿੱਚ ਲੈ ਕੇ ਗਿਆ ਸੀ ਉਹ, ਇੱਕ ਜਣੇ ਦੇ 50 ਰੁਪਏ। ਤੇ ਇਹਨਾਂ ਤੇ ਬਾਈ ਬਾਹਲਾ ਭਰੋਸਾ ਨਹੀਂ ਕਰਨਾ, ਜਿਹੜੀ ਗੱਲ ਸੱਚੀ ਹੈਗੀ। ਤੇ ਇਹ ਬੜਾ ਜ਼ੋਰ ਲਾਉਂਦੇ ਆ ਭਾਈ, ਇੱਥੋਂ ਆਹ ਕਰਾ ਲਓ, ਤੁਸੀਂ ਇੱਥੋਂ ਆਹ ਪ੍ਰਸ਼ਾਦ ਲੈ ਲਓ, ਆਹ ਕਰ ਲਓ, ਚੰਦਨ ਲੈ ਲਓ, ਜੋ ਲੈ ਲਓ, ਉਹ ਲੈ ਲਓ, ਬਹੁਤ ਕੁਝ ਕਹਿੰਦੇ ਹੈਗੇ। ਇਹਨਾਂ ਦੀ ਮੈਨੂੰ ਲੱਗਦਾ ਕੋਈ ਗੱਲਬਾਤ ਟਾਈ ਅਪ ਹੁੰਦਾ, ਸਾਰਾ ਕੁਝ ਬਣਿਆ ਬਣਾਇਆ ਰਚਿਆ ਖੇਲ ਉੱਥੇ ਹੀ ਲੈ ਕੇ ਜਾਂਦੇ ਹੈਗੇ। ਤੇ ਬਾਹਲਾ ਇਹਨਾਂ ਤੇ ਕੋਈ ਭਰੋਸਾ ਨਹੀਂ ਕਰਨਾਗਾ, ਤੇ ਆਪ ਨੂੰ ਜਿਹੜਾ ਸਹੀ ਲੱਗੇ ਬਸ ਬਾਈ ਉਹੀ ਕਰਨਾਗਾ।
ਤੇ ਬਾਕੀ ਇਹਨਾਂ ਤੇ ਭਰੋਸਾ ਨਹੀਂ ਕਰਨਾਗਾ।
ਹਾਂ, ਤੇ ਇਹਨਾਂ ਤੇ ਵੀ ਭਰੋਸਾ ਨਹੀਂ ਕਰਨਾ ਜਿਹੜੇ ਆ ਤਾਂ ਜਾਲ ਤੇ ਬੈਠੇ ਆ ਭਾਈ।
ਇਹ ਪਤਾ ਹੀ ਨਹੀਂ ਕਿੱਥੇ ਜਾ ਕੇ ਚੀਜ਼ ਸਿੱਟਣ।
ਕਰਦੇ ਕਰਾਉਂਦਿਆਂ ਨੂੰ ਬਾਈ ਟਾਈਮ 2:45 ਦਾ ਹੋ ਗਿਆ। ਤੇ ਜਿਹੜਾ ਅੱਜ ਦਾ ਆਪਣਾ ਸਫ਼ਰ ਹੈਗਾ ਭਾਈ, ਰਾਹ ਪਹੀ ਹੈ ਜਿਹੜੇ ਆਪਾਂ ਪੈਣਾਗਾ, ਤੇ 70 ਕਿਲੋਮੀਟਰ ਹੈਗਾ। ਤੇ ਜਿਹੜੇ ਹਿਸਾਬ ਨਾਲ ਟਾਈਮ ਇੱਥੇ ਸ਼ਹਿਰ 'ਚ ਆਪਾਂ ਲਾਈ ਜਾਂਦੇ ਹੈਗੇ, ਤੇ ਲੱਗਦਾ ਨਹੀਂ ਅੱਜ ਹੱਥ ਨੂੰ ਆਗਰੇ ਪਹੁੰਚ ਜਾਂਗੇ। ਤੇ ਪਰ ਕੋਈ ਚੱਕਰ ਨਹੀਂ, ਹਿੰਮਤ ਜ਼ਰੂਰ ਮਾਰਾਂਗੇ। ਆਥਣੇ ਜੇ ਮੌਸਮ ਵੀ ਥੋੜਾ ਜਿਹਾ ਠੰਡਾ ਹੋ ਜਾਂਦਾ, ਸਾਈਕਲ ਆਪ ਹੀ ਭੱਜਣ ਜੇ ਲੱਗ ਜਾਂਦੇ ਆ। ਦੁਪਹਿਰੇ ਤਾਂ ਥੋੜੀ ਜਿਹੀ ਢਿੱਚ ਘਟੈਂ ਜੀ ਵੱਜਣ ਲੱਗ ਜਾਂਦੀ ਆ ਸਰੀਰ ਦੀ, ਆਥਣੇ ਸਰੀਰ ਫੇਰ ਕਰੰਟ 'ਚ ਹੋ ਜਾਂਦਾ ਵੀ ਖਿੱਚੀ ਚੱਲ। ਤੇ ਇੱਧਰ ਕਹਿੰਦੇ ਹਰਪਾਲ ਪਰਨਾ ਬੰਨੀ ਜਾਂਦਾ ਸੰਦੀਪ ਦੇ, ਤੇ ਨੀਸ਼ੂ ਕਹਿੰਦੇ ਦੇ ਪੰਪ ਤੇ ਲੈ ਪੰਪ, ਦੇ ਪੰਪ ਤੇ ਲੈ ਪੰਪ, ਹਵਾ ਭਰੀ ਜਾਂਦਾ ਸਾਈਕਲ। ਚੱਲਦੇ ਆ ਜੀ ਅੱਜ ਫਿਰ ਆਪਾਂ ਅੱਗੇ ਆਗਰੇ ਵੱਲ ਨੂੰ। ਇੱਕ ਦੋ ਦਿਨ ਲਾਏ ਬਾਈ ਵਰਿੰਦਾਵਨ ਸ਼ਹਿਰ 'ਚ। ਹਿੰਦੂ ਧਰਮਾਂ ਦਾ ਬੜਾ ਇਤਿਹਾਸਿਕ ਸਥਾਨ ਹੈਗਾ ਇਹ ਵਰਿੰਦਾਵਨ ਸ਼ਹਿਰ, ਤੇ ਬੜੇ ਸੋਹਣੇ ਤੇ ਬੜੇ ਵਧੀਆ ਮੰਦਰ ਹੈਗੇ ਬਾਈ, ਤੇ ਇੱਥੋਂ ਦੇ ਲੋਕ ਵੀ ਬੜੇ ਵਧੀਆ ਨੇ। ਤੇ ਪਰ ਅੱਜ ਜਿਹੜੇ ਆਪਾਂ ਇੱਕ ਲਾਸਟ ਮੰਦਿਰ ਵੱਲ ਗਏ ਤੇ ਉੱਥੇ ਜਿਹੜੇ ਸੱਜਣ ਮਿੱਤਰ ਆਪਾਂ ਨੂੰ ਉੱਥੋਂ ਲੈ ਕੇ ਗਏ ਸੀ ਵੀ ਤੁਹਾਨੂੰ ਬਾਈ ਪਤਲੀ ਗਲੀ ਐਂ ਦੀ ਕਰਕੇ ਐਂ ਲੈ ਜਾਂਦੇ ਆ, ਉਹ ਮੰਦਿਰ ਜਿਹੜੇ ਲੈ ਕੇ ਗਏ ਸੀ ਨਾ, ਉਹ ਐਂ ਲੱਗਦਾ ਸੀ ਕੋਈ ਆਪਦਾ ਹੀ ਉਹਨਾਂ ਨੇ ਮਾੜਾ ਮੋਟਾ ਜਿਹਾ ਉੱਥੇ ਰਚਿਆ ਹੋਇਆਗਾ। ਬਾਕੀ ਜਿੰਨੇ ਵੀ ਵੱਡੇ ਮੰਦਿਰਾਂ 'ਚ ਗਏ ਆ, ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ। ਤੇ ਜਿੱਥੇ ਅੱਜ ਗਏ ਸੀਗੇ ਨਾ, ਉਹ ਜੋ ਲੈ ਕੇ ਗਏ ਸੀ ਧੱਕੇ ਨਾਲ ਇੱਧਰ ਜਾਓ ਇੱਧਰ ਜਾਓ, ਉਹ ਕਰਦੇ ਸੀਗੇ ਥੋੜਾ ਜਿਹਾ ਉਨੀ ਇੱਕੀ ਜੀ, ਭਾਈ ਆਹ ਲਓ ਆਹ ਲਓ, ਆਹ ਬਹੁਤ ਚੰਗਾ, ਇਹਨੂੰ ਘਰੇ ਲੈ ਕੇ ਜਾਓ, ਐਂ ਕਰੋ ਜੋ ਕਰੋ, ਲੱਗ ਜਾਂਦਾ ਪਤਾ ਗੱਲਾਂ ਬਾਤਾਂ ਤੋਂ। ਪਰ ਜਿਹੜੇ ਵੱਡੇ ਮੰਦਿਰਾਂ 'ਚ ਗਏ ਆ ਬਾਈ, ਕਿਤੇ ਕੋਈ ਐਡਾਂ ਦੀ ਕੋਈ ਗੱਲਬਾਤ ਨਹੀਂ ਸੀਗੀ ਤੇ ਬੜਾ ਵਧੀਆ ਕੰਮ ਸੀਗਾ ਸਾਰਾ ਕੁਝ ਵਧੀਆ। ਬਾਬਾ ਭਲੀ ਕਰੇ ਜੀ। ਅੱਜ ਦਾ ਫਿਰ ਆਪਾਂ ਸਫ਼ਰ ਆ ਜਿਹੜਾ ਸ਼ੁਰੂ ਕਰਦੇ ਹਾਂ। ਸਾਹਮਣੇ ਜੀ ਗੇਟ ਬਣਿਆ ਆ ਗਿਆ ਸ਼੍ਰੀ ਤਿਲਕ ਦਵਾਰ ਅਗਰਵਾਲ ਧਰਮਸ਼ਾਲਾ, ਤੇ ਇੱਥੋਂ ਜੀ ਆਗਰਾ ਹੈਗਾ 61 ਕਿਲੋਮੀਟਰ। ਆਪਾਂ ਜਾਣਾ ਜੀ ਖੱਬੇ ਹੱਥ ਆਗਰੇ ਨੂੰ ਮੁੜ ਜੂਗਾ, ਖੱਬੇ ਹੱਥ ਬਾਈ ਆਗਰੇ ਨੂੰ ਸੜਕ ਮੁੜ ਜੂ, ਤੇ ਸੱਜੇ ਹੱਥ ਜਿਹੜਾ ਦਿੱਲੀ ਕਣੀ ਤੀਰ ਕੀਤਾ ਪਿਆ ਭਾਈ, ਕਹਿੰਦੇ ਦਿੱਲੀ ਵਗ ਜਾਓਗੇ ਜੇ ਸੱਜੇ ਹੱਥ ਮੁੜ ਗਏ ਤਾਂ। ਤੇ ਜਾਣਾ ਤਾਂ ਆਪਾਂ ਬਾਈ ਦਿੱਲੀ ਵੀ ਸੀਗਾ, ਦਿੱਲੀ ਦੀਆਂ ਬਹੁਤ ਸੰਗਤਾਂ ਆਪਾਂ ਨੂੰ ਉਡੀਕੀ ਜਾਂਦੀਆਂ, ਫੋਨ ਬਹੁਤ ਆਉਂਦੇ ਆ, ਮੈਸੇਜ ਬਹੁਤ ਆਉਂਦੇ ਆ ਬਾਈ ਦਿੱਲੀ ਕਦੋਂ ਆਉਂਗੇ। ਦਿੱਲੀ ਬਾਈ ਜ਼ਰੂਰ ਆਵਾਂਗੇ ਤੇ ਵਾਹਵਾ ਦਿਨ ਹੀ ਲਾ ਕੇ ਜਾਵਾਂਗੇ ਫਿਰ ਦਿੱਲੀ, ਵਾਹਵਾ ਮੋਹ ਪਿਆਰ ਹੈਗਾ ਸੰਗਤਾਂ ਨਾਲ। ਚੱਲਦੇ ਆ ਫਿਰ ਹੁਣ ਆਪਾਂ ਕਿਰਾਂ ਆਗਰੇ ਵੱਲ ਨੂੰ। ਆ ਜਾ ਆ ਜਾ ਮੁੰਡਿਆ ਕਿਰਾਂ, ਆ ਜਾ ਆ ਜਾ,
ਮੈਂ ਤੈਨੂੰ ਫੋਨ ਹੀ ਕਰੀ ਜਾਂਦਾ ਸੀ, ਮੈਨੂੰ ਉੱਥੋਂ ਨਿਗਾਹ ਪੈ ਗਈ ਸੀ,
ਲੈ ਲਈਏ ਕੋਈ ਭਾਂਡਾ ਟੀਂਡਾ।
ਮੈਨੂੰ ਉਹ ਡੀਸੀ ਵਾਲੇ ਦੇਖ ਗਏ ਸੀ ਉੱਤੋਂ।
ਹਾਂ, ਭਾਂਡੇ ਵਾਲੀ ਦੁਕਾਨ ਆ ਗਈ ਬਈ, ਤਵਾ ਤੁਵਾ ਲੈ ਲਈਏ ਤੇ ਛੋਟੇ ਗੈਸ ਜੇ ਮਿਲਣਗੇ ਤਾਂ ਉਹ ਲੈ ਲਈਏ। ਤੇ ਹੁਣ ਚੁੱਲ੍ਹੇ ਚੌਂਕੇ ਦਾ ਜਿਹੜਾ ਕੰਮ ਹੈ ਆਪ ਨੂੰ ਹੀ ਕਰਨਾ ਪਊ ਭਾਈ, ਕਿਉਂ ਮੁੰਡਿਆ?
ਹੁਣ ਇੱਕ ਹੀ ਗੁਰਦੁਆਰਾ ਸਾਹਿਬ ਹੈ, ਉੱਥੇ ਆਪਾਂ ਦਰਸ਼ਨ ਕਰਾਂਗੇ, ਉਹ ਤੋਂ ਬਾਅਦ ਚ ਅੱਗੇ ਗੁਰਦੁਆਰਾ ਸਾਹਿਬ ਘੱਟ ਮਿਲਣਗੇ, ਫੇਰ ਤਾਂ ਆਪ ਹੀ ਪਕਾਉਣੀ,
ਹਾਂ, ਫੇਰ ਆਪ ਨੂੰ ਹੀ ਵੇਲਣੀਆਂ ਪੈਣਗੀਆਂ ਤੇ ਆਪ ਨੂੰ ਹੀ ਲੱਦਣੀਆਂ ਪੈਣਗੀਆਂ, ਆਪ ਹੀ ਖਾਣੀਆਂ।
ਆਪ ਹੀ ਲਾਉਣੀਆਂ ਤੇ ਆਪ ਹੀ ਖਾਣੀਆਂ।
ਆ ਜਾ ਕਰਾਂ। ਲੈ ਬਈ 170 ਰੁਪਈਆਂ ਦਾ ਦਿੱਤਾ ਬਾਈ, ਐ ਚਲਕੋਰਾ ਮਾਰਦਾ ਗਾ ਤੇ ਗੋਲ ਗੋਲ ਰੋਟੀਆਂ ਬੰਨ ਗਈਆਂ ਇਹਦੇ ਤੇ। ਪਹਿਲਾਂ ਵਾਲਾ ਵਿਚਾਰਾ ਪਤਾ ਨਹੀਂ ਕਿੱਧਰ ਗਿਆ, ਬੜਾ ਸਾਥ ਦਿੱਤਾ ਸੀ, ਬੜੀਆਂ ਰੋਟੀਆਂ ਲਾ ਲਾ ਖਾਧੀਆਂ ਸੀ ਉਹਦੇ ਤੇ ਵੀ। ਚੱਲ ਕੋਈ ਨਾ, ਹੁਣ ਆਹ ਸਾਥ ਦੇਊਗਾ ਆਪਣਾ ਨਵਾਂ ਤਵਾ।
170 ਰੁਪਏ ਲਾਉਣੇ ਨਹੀਂ ਪੈਣੇ ਸੀ, ਤੁਸੀਂ ਰਾਹ 'ਚ ਨਾ ਛੱਡ ਕੇ ਆਉਂਦੇ। ਉਦੋਂ ਵਿਚਾਰੇ ਹਰਪਾਲ ਬਾਈ ਦੀਆਂ ਗੋਲ ਗੋਲ ਰੋਟੀਆਂ ਵਾਲੇ ਸੁਪਨਾ ਵਿਚਾਲੇ ਰਹਿ ਗਿਆ ਸੀ ਇਹਦੇ।
ਚੱਲ ਕੋਈ ਨਾ, ਹੁਣ ਪੂਰੇ ਹੋ ਜਾਣਗੇ ਸੁਪਨੇ।
ਮੌਸਮ ਬਾਈ ਕਣੀ ਕਨਾਮਣ ਵਾਲਾ ਹੋਇਆ ਪਿਆਗਾ। ਤੇ ਇਹ ਰੋਡ ਹੈਗਾ ਨੈਸ਼ਨਲ ਹਾਈਵੇ 530B। Bareilly ਹੈਗਾ ਜੀ ਇੱਥੋਂ 223 ਕਿਲੋਮੀਟਰ ਤੇ ਹਾਥਰਸ ਹੈਗਾਗਾ 53 ਕਿਲੋਮੀਟਰ। ਆਪਾਂ ਹਾਥਰਸ ਤੋਂ ਬਾਈ ਦੂਜੇ ਪਾਸੇ ਨੂੰ ਹੋ ਗਏ ਸੀਗੇ, ਮਥੁਰਾ ਵਰਿੰਦਾਵਨ ਕਣੀ ਜਾਣਾ ਸੀ, ਤਾਂ ਹੀ ਆਪਾਂ ਨੂੰ ਡਬਲ ਪੈ ਗਿਆ, ਨਹੀਂ ਸਿੱਧਾ ਆਪਾਂ ਨੂੰ ਇਧਰੋਂ ਬਹੁਤ ਘੱਟ ਪੈਣਾ ਸੀਗਾ ਆਗਰੇ ਬਣੀ। ਤੇ ਚਾਹ ਦੀਆਂ ਬਾਈ ਬਾਟੀਆਂ ਭਰ ਭਰ ਪੀ ਲਈਆਂ, ਕੌਲੇ ਭਰ ਭਰ ਪੀ ਲਏ। ਨਾ ਇਹ ਡੂਢ ਵਾਲੀ ਚਾਹ ਸੀ ਬਾਈ ਤੇ ਨਾ ਇਹ ਢਾਈ ਵਾਲੀ ਚਾਹ ਸੀਗੀ, ਇਹ ਸੀਗੀ ਬੇਟਾਈਮੀ ਚਾਹ, ਜਿਹੜੀ ਟਾਈਮ ਹੋਇਆ ਪਿਆ ਹੁਣ 6:45 ਦਾ।
ਤੇ ਆਪਾਂ ਉਹ ਬਾਈ ਉੱਪਰ ਦੀ ਪੁਲ ਜਾਂਦਾਗਾ, ਥੱਲੇ ਚਾਹ ਬਣਾਉਣ ਵਾਸਤੇ ਇੱਧਰ ਦੀ ਆਏ ਸੀਗੇ, ਸਿੱਧਾ ਜਾਂਦਾ ਆਗਰੇ ਨੂੰ ਸ਼ੋਕ ਦਾ। ਤੇ ਆਪਣਾ ਰਹਿ ਗਿਆ ਹੋਊਗਾ ਮੇਰੇ ਖਿਆਲ ਨਾਲ ਵੀ 30-35 ਕਿਲੋਮੀਟਰ ਹਜੇ ਆਗਰਾ। ਟਾਈਮ ਬਾਈ ਵੈਸੇ ਤਾਂ ਵਾਹਵਾ ਹੀ ਹੋਇਆ ਪਿਆ ਰੁਕਣ ਵਾਲਾ, ਤੇ ਪਰ ਕਹਿੰਦੇ ਰੋਡ ਵਧੀਆ, ਨਵਾਂ ਨੁੱਕਰ ਹੈਗਾ, A to Z ਗੱਲਬਾਤ ਸਹੀ ਹੈਗੀ ਤੇ ਲਾਈਟਾਂ ਵੀ ਵਧੀਆ ਲੱਗੀਆਂ ਹੋਈਆਂ ਸਾਹਮਣੇ ਤੁਹਾਨੂੰ ਦਿਖੀ ਜਾਂਦੀਆਂ, ਸਾਰੀ ਰਾਤ ਕਹਿੰਦੇ ਚੱਲਦੀਆਂ ਹੁੰਦੀਆਂ ਵਧੀਆ। ਤੇ ਆਪਾਂ ਮੌਸਮ ਠੰਡਾ ਜਗਾ, ਕੌਫੀ ਦੇ ਪੌਚ ਬਾਈ 10 ਠੋਕੇ ਸੀਗੇ, ਅੱਖਾਂ ਜੀਆਂ ਬੰਦ ਹੋਈ ਜਾਂਦੀਆਂ ਸੀ, ਹੁਣ ਸਰੀਰ ਮਾੜਾ ਜਿਹਾ ਟਹਿਕ ਚ ਹੈਗਾ। ਤੇ ਚੱਲਦੇ ਹਾਂ ਆਪਾਂ ਫਿਰ ਪਹੁੰਚ ਜਾਂਗੇ ਹੱਸਦੇ ਖੇਡਦੇ, ਬਾਬਾ ਭਲੀ ਕਰੇ ਜੀ। ਟਾਈਮ ਬਾਈ 8:30 ਹੋ ਗਏ ਤੇ ਆਗਰਾ ਆਪਣਾ ਰਹਿ ਗਿਆ 28 ਕਿਲੋਮੀਟਰ। ਪਿੱਛੇ ਜਿੱਥੇ ਬਾਈ ਆਪਾਂ ਚਾਹ ਪੀਤੀ ਸੀ ਨਾ ਬਣਾ ਕੇ, ਉੱਥੇ ਆਪਾਂ ਕਿਹਾ ਸੀ ਵੀ 30-35 ਕਿਲੋਮੀਟਰ ਰਹਿ ਗਿਆ। ਉੱਥੇ ਬਾਈ ਵੈਸੇ ਹੀ ਅੰਦਾਜ਼ੇ ਨਾਲ ਬੋਲਤਾ ਸੀਗਾ, ਪਰ ਉੱਥੇ ਰਹਿੰਦਾ ਸੀ 48 ਕਿਲੋਮੀਟਰ ਬਾਅਦ ਚ ਜਦੋਂ ਗੂਗਲ ਬਾਬੇ ਤੇ ਚੈੱਕ ਕਰਿਆ। ਤੇ ਅੱਜ ਆਪਾਂ ਬਾਈ ਥੋੜਾ ਜਿਹਾ ਰਾਤ ਦਾ ਸਫ਼ਰ ਕਰੀ ਜਾਂਦੇ ਆ। ਉਹ ਐਸ ਕਰਕੇ ਕਰਦੇ ਆ ਬਾਈ, ਆਹ ਰੋਡ ਤੁਸੀਂ ਦੇਖੀ ਜਾਂਦੇ ਹੋ, ਇਹ ਸਾਰੀ ਰਾਤ ਇਦਾਂ ਹੀ ਚੱਲਦੀ ਰਹਿੰਦੀ ਆ ਤੇ ਵਧੀਆ ਇਹਦੇ ਤੇ ਲਾਈਟਾਂ ਆਈਆਂ ਤੇ ਮੌਸਮ ਵਧੀਆ ਸੀਗਾ। ਇਸ ਕਰਕੇ ਜੇ ਸੁੰਨ ਸਰਾਂ ਬਾਈ ਸੜਕ ਹੈਗੀ ਆ ਨਾ, ਫੇਰ ਆਪਾਂ ਰਾਤ ਦਾ ਸਫ਼ਰ ਆ ਜਿਹੜਾ ਨਹੀਂ ਕਰਦੇ। ਤੇ ਹੁਣ ਆ ਸਾਰੀ ਸੜਕ ਵਧੀਆ ਜਗਮਗ ਜਗਮਗ ਕਰਦੀ ਆ ਤੇ ਟ੍ਰੈਫਿਕ ਵੀ ਪੂਰੀ ਬਾਈ, ਲੋਕ ਆਉਂਦੇ ਜਾਂਦੇ ਹੈਗੇ ਆ, ਕੋਈ ਖਤਰੇ ਵਾਲੀ ਐਦਾਂ ਦੀ ਗੱਲਬਾਤ ਨਹੀਂ ਹੈਗੀ। ਤੇ ਇੱਕ ਆਪਾਂ ਚਾਰੇ ਭਰਾ ਹੈਗੇ ਜਿਹੜੇ ਇਕੱਠੇ ਚੱਲੀ ਜਾਂਦੇ ਆ ਵਧੀਆ, ਕੋਈ ਅੱਗੇ ਨਹੀਂ ਕੋਈ ਪਿੱਛੇ ਨਹੀਂਗਾ, ਵਧੀਆ ਚਾਰੇ ਇਕੱਠੇ ਚੱਲੀ ਜਾਂਦੇ ਹੈਗੇ ਜੀ। ਆਗਰਾ ਬਾਈ 15-18 ਕਿਲੋਮੀਟਰ ਆਪਣਾ ਰਹਿ ਗਿਆ ਤੇ ਢਾਬਾ ਆਇਆਗਾ, ਪਹਿਲਾਂ ਕੁਛ ਖਾ ਲਈਏ, ਰੋਟੀ ਪਾਣੀ ਖਾ ਲਈਏ, ਇੱਕ ਅੱਧਾ ਛਕ ਲਈਏ, ਭੁੱਖ ਲੱਗੀ ਪਈ ਆ ਬਹੁਤ ਟਾਈਮ ਦੀ। ਬਾਬਾ ਵੀ ਚਲਕੋਰਾਈਆਂ ਮਾਰੀ ਜਾਂਦਾਗਾ ਤੇ ਆਹ ਦੇ ਕਰਦਾ ਰੜ ਰੜ, ਤੇ ਐ ਨਹੀਂ ਪਤਾ ਹਜੇ ਇੱਥੇ ਹੀ ਪੈਣਾ ਪੈ ਜੇ, ਜਿਹੜੇ ਹਿਸਾਬ ਦਾ ਮੌਸਮ ਥੋੜਾ ਜਿਹਾ ਖਰਾਬ ਜਿਹਾ ਹੋਇਆ ਪਿਆ ਹੈਗਾ। ਜਿਹੜੇ ਢਾਬੇ ਤੋਂ ਬਈ ਆਪਾਂ ਰੋਟੀ ਟੁੱਕ ਖਾਦਾ, ਇਹ ਉਸੇ ਢਾਬੇ ਦਾ ਹਾਲ ਹੈਗਾ। ਤੇ ਮੀਂਹ ਜਿਹਾ ਪਈ ਜਾਂਦਾ ਸੀਗਾ ਤੇ ਟਾਈਮ ਵੀ ਵਾਹਵਾ ਹੋ ਗਿਆ ਸੀ ਤੇ ਬਾਈਆਂ ਨਾਲ ਗੱਲਬਾਤ ਜੀ ਕੀਤੀ, ਬਾਈ ਕਹਿੰਦੇ ਇੱਥੇ ਹੀ ਪੈ ਜਾਓ। ਤੇ ਟਾਈਮ ਬਾਈ ਹੁਣ 11 ਕੁ ਵੱਜ ਗਏ ਆ ਤੇ ਲੱਗੇ ਆ ਸੌਣ। ਕੱਲ ਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਆਗਰੇ ਦੀਆਂ ਗਲੀਆਂ ਨਾਲ ਜਾਣ ਪਛਾਣ ਕਰਾਵਾਂਗੇ। ਤੇ ਇਹਨੇ ਨਾਲ ਹੀ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।